ਅਸੀਂ ਜਾ ਰਹੇ ਨੇ ਪਿੱਛੇ ਫੋਟੋਗ੍ਰਾਫਰ।
ਆਹ ਰਸਤਾ ਹੈ, ਚੱਲ ਬਈ ਚੱਲ।
ਚਲੋ,
ਅੱਛਾ, ਮੈਂ ਉਹਦਾ ਐਕਟਰ ਮੋੜ ਲੈਣਾ ਕਿਹਦਾ
ਆਹ ਦੇਖੋ, ਆਹ ਡੇਢ ਕੁ ਫੁੱਟ ਦਾ ਰਸਤਾ, ਉਸ ਤੋਂ ਬਾਅਦ ਆਹ ਰਸਤਾ ਜਾ ਰਿਹਾ।
let me check my network.
ਸਾਡੇ ਲਾਲਾ ਜੀ ਬੂਟਿਆਂ ਦੇ ਵਿੱਚ ਨੂੰ ਜਾ ਰਹੇ, ਬੜਾ ਹੀ ਸਟੈਪ।
ਮੇਰੇ ਸ਼ੂਜ਼ ਖੁੱਲ ਗਏ। ਛੇਤੀ
ਪਿੱਛੇ ਵਾਲੇ ਬੈਟਰੀ ਲਾਲਾ ਜੀ ਦੀ ਡਾਊਨ ਹੋ ਗਈ।
ਫਿਰ ਦੋ ਦੋ।
ਭਾਈ ਬੈਟਰੀ ਡਾਊਨ ਹੈ, ਉਹਦੀ ਬੈਟਰੀ ਡਾਊਨ ਹੈ। ਰਾਣਾ ਜੀ, ਬੰਦੇ ਦਾ ਧਿਆਨ ਰੱਖਿਓ, ਬੈਟਰੀ ਡਾਊਨ ਹੈ ਪਿੱਛੇ ਵਾਲੇ ਦੀ। ਰਾਣਾ ਜੀ, ਰਾਣਾ ਜੀ ਵੀ ਪਹੁੰਚ ਗਏ। ਰਾਮ ਰਾਮ ਜੀ।
ਚਲੋ,
ਚਲੋ ਜੀ, ਹੌਲੀ ਹੌਲੀ ਚੱਲਦੇ ਰਹੋ, ਸਵਾਮੀ ਜੀ ਦੀ ਜੈ ਕਰਦੇ ਰਹੋ।
ਬਾਈ ਪਹਿਲਾਂ ਉਹ ਬੰਦਾ ਕੌਣ ਸੀ ਜਿਹਨੇ ਕਹਿੰਦਾ
ਠੀਕ ਹੈ ਜੀ, ਸਵਾਮੀ ਦੀ ਜੈ ਲਿਖ ਦਿਓ।
ਚੱਲ ਚੱਲ ਛੇਤੀ ਚੱਲ।
ਦੋ ਮਿੰਟ ਦਾ ਰਸਤਾ ਰਹਿ ਗਿਆ?
ਚਲੋ ਚਲੋ, ਪਹੁੰਚ ਗਏ, ਬਸ ਦੋ ਮਿੰਟ ਦਾ ਰਹਿ ਗਿਆ। ਪਿਛਲੇ ਪੱਚੀ ਵੀਹ ਮਿੰਟ ਤੋਂ ਦੋ ਮਿੰਟ ਦੇ ਰਸਤਾ ਰਹਿ ਰਿਹਾ।
ਪਾਗਲ ਕਰਤਾ ਨਹੀਂ ਮੈਨੂੰ। ਉਹ ਭਾਈ ਆਦਰ ਤੇ ਫੋਨ ਵੀ ਤੂੰ ਜਾ ਭਾਈ
ਲਓ ਜੀ, ਰਸਤਾ ਤੁਹਾਡੇ ਸਾਹਮਣੇ ਦਿਖਾ ਰਿਹਾ ਆ। ਕੁੜੀ ਦੀ ਵੀ ਬੈਟਰੀ ਡਾਊਨ ਹੋਣੇ ਵਾਲੀ ਹੈ। ਲਾਲਾ ਜੀ ਦੀ ਟੀ-ਸ਼ਰਟ ਉੱਪਰ ਚੱਕ ਹੋ ਗਈ ਉਧਰ। ਲਾਲਾ ਜੀ ਵੀ
ਹੋ ਜਾਣਾ।
ਉਹ ਬੰਦਾ ਕੌਣ ਤਾਂ ਬਈ? ਉਹ ਬੰਦਾ ਪਕੜ ਲਿਆ, ਉਹ ਕਹਿੰਦਾ ਦੋ ਮਿੰਟ ਦਾ ਰਸਤਾ ਰਹਿ ਗਿਆ।
ਆ ਦੇਖੋ
ਆ ਰਸਤੇ ਮਾ ਕਿਆ ਲੱਭਿਆ? ਅਨਾਰ ਲੱਭਿਆ ਸੁੱਕਿਆ ਹੋਇਆ, ਅਨਾਰ ਨਹੀਂ ਹੈਗਾ ਇਹ।
ਚਾਚੀ, ਗਿਫਟ ਫॉर you.
Lala ji ਥੱਕੇ ਤਾਂ ਨਹੀਂ? ਲਾਲਾ ਜੀ ਥੱਕੇ ਨਹੀਂ, ਬਸ ਟੀ-ਸ਼ਰਟ ਚੱਕੋ ਜੀ ਉੱਪਰ। ਚਲੋ ਲਾਲਾ ਜੀ, ਕਿੱਧਰ ਨੂੰ ਜਾਣਾ ਹੈ?
पापा में है इतनी स्ट्रेंथ, हम सारे थक चुके हैं।
ਇੱਧਰ ਨੂੰ। ਲਾਲਾ ਜੀ ਨੇ ਪਾਣੀ ਦੀ ਬੋਤਲ ਫੜੀ ਵੀ।
चलते हुए अपनी बॉडी के साथ।
ਲਾਲਾ ਜੀ, ਉਹ ਦੇਖੋ ਉੱਪਰ ਟੋ ਰਸਤਾ ਸਾਫ, ਝਾੜੂ ਦੇ ਨਾਲ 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 ਸਫਾਈ ਵੀ ਹੋ ਰਹੀ ਹੈ।
ਉਹ ਦੇਖੋ ਝਾੜੂ।
ਤੂੰ ਚ-
ਦਾੰਤ ਨਹੀਂ ਫਾੜਨੇ ਆ। ਹਾਂ, ਬਚ ਗਏ, ਬਚ ਗਏ, ਬਚ ਗਏ ਭਾਈ, ਬਚ ਗਏ ਬੜੀ ਬੁਰੀ।
ਹਾਂਜੀ, ਜਿਹੜਾ ਮਰਜ਼ੀ ਚੜ ਜਾਓ, ਨਹੀਂ ਗੱਲ ਬੰਦ ਹੋਇਆ ਵਾਪਸ ਮੁੜ ਆਇਓ।
ਸਫਾਈ ਕਰਦੀ ਹੋਈ ਚਾਚੀ।
ਚਲੋ ਜੀ, ਚਾਚੀ ਨੂੰ ਆ ਗਿਆ ਗੁੱਸਾ, ਸਫਾਈ ਕਰਤੀ।
ਬਾਈ ਇੱਧਰ ਜਾਓਗੇ ਕਿੱਧਰ ਨੂੰ?
ਫਿਸਲਣਾ ਭਾਈ।
ਆ ਬਾਹਰ ਉੱਪਰ
ਹੋਵੇ ਕਿ ਗੁਫਾ?
ਚਲੋ ਬਈ, ਪਹੁੰਚ ਗਏ, ਪਹੁੰਚ ਗਏ।
ਉਹ ਹੋ ਗਈ ਗੁਫਾ।
ਹਾਂ, ਆ ਗਈ, ਆ ਗਈ।
ਭਾਈ, ਆਰਾਮ ਨਾਲ ਪਾਪਾ, ਮੇਰੇ ਉੱਪਰ ਨਾ ਗਿਰ ਜਿਓ।